ਕਿਸਾਨਾਂ ਵੱਲੋਂ ਇੱਕ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਅੱਜ ਬੰਦ ਦੀ ਕਾਲ ਦਿੱਤੀ ਗਈ ਸੀ। ਸਾਡੇ ਨਾਲ ਕਿਸਾਨ ਆਗੂ ਜਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਸਾਰਾ ਮਸਲਾ ਨੇ, ਕਿਹੜੀਆਂ-ਕਿਹੜੀਆਂ ਮੰਗਾਂ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਮੈਂ ਅਮਰੀਤ ਸਿੰਘ ਸ਼ੇਰਗਿੱਲ, ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਕਿਸਾਨ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦਾ ਮੈਂ ਪ੍ਰਧਾਨ ਹਾਂ ਜ਼ਿਲ੍ਹੇ ਜਲੰਧਰ ਦਾ। ਇਸ ਕਰਕੇ ਜੋ ਕਿਸਾਨਾਂ ਯੂਨੀਅਨ ਦੀਆਂ ਮੰਗਾਂ ਹੈਗੀਆਂ, ਸਾਡੀਆਂ M M M S P ਦੇ ਮੰਗਾਂ ਹੈਗੀਆਂ ਜੋ ਮੋਦੀ ਨੇ ਮੰਨੀਆਂ ਸੀ, ਉਹ ਹੁਣ ਤਾਂ ਇਹਨੇ ਲਾਗੂ ਨਹੀਂ ਕੀਤੀਆਂ। ਇਸ ਕਰਕੇ ਸਾਨੂੰ ਇਹ ਮੁੜ ਕੇ ਧਰਨਾ ਲਾਉਣਾ ਪਿਆ। ਇਸ ਕਰਕੇ ਅਸੀਂ ਆਏ ਹਾਂ। ਬਾਕੀ ਜਿਹੜਾ ਇਹਨਾਂ ਨੇ ਕਾਨੂੰਨ ਬਣਾਤਾ ਡਰਾਈਵਰਾਂ ਦੇ ਉੱਤੇ, ਉਹਨਾਂ ਨੂੰ ਦਸ ਸਾਲ ਕੈਦ ਹੋਊਗੀ, ਸੱਤ ਲੱਖ ਇਹਨਾਂ ਨੂੰ ਜੁਰਮਾਨਾ ਹੋਊਗਾ। ਉਹ ਕਿੱਥੋਂ ਦੇਊਗਾ? ਚਾਹੇ ਕੋਈ ਮੋਟਰਸਾਈਕਲ ਵਾਲਾ ਹੋਵੇ, ਚਾਹੇ ਕੋਈ ਕਾਰ ਵਾਲਾ ਹੋਵੇ, ਚਾਹੇ ਕੋਈ ਟਰੱਕ ਵਾਲਾ ਹੋਵੇ। ਇਹ ਸਾਰੀਆਂ ਯੂਨੀਅਨਾਂ ਇਸ ਵੇਲੇ ਜਿਹੜੀਆਂ ਟ੍ਰੇਡ ਯੂਨੀਅਨ ਸਾਡੇ ਨਾਲ ਵਾ। ਇਹ ਕਿਸਾਨ ਮੋਰਚੇ, ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਸਾਰਾ ਭਾਰਤ ਬੰਦ ਵਾ। ਇਸ ਕਰਕੇ ਅਸੀਂ ਇਹ ਅੱਜ ਬੰਦ ਕੀਤਾ, ਨਹੀਂ ਤਾਂ ਸਾਨੂੰ ਕੋਈ ਬੰਦ ਕਰਨ ਦਾ ਹੈ ਨਾ ਸੀ ਕਿ ਇਹਨਾਂ ਨੂੰ ਦੱਸਿਆ ਹੀ ਆ ਕਿ ਤੁਸੀਂ ਸੁੱਤੇ ਪਏ ਆ, ਕਿਸਾਨ ਜਾਗਦੇ ਆ।
ਪਿਛਲੀ ਵਾਰ ਵੀ ਦਿੱਲੀ ਦੇ ਵਿੱਚ ਬਹੁਤ ਵੱਡਾ ਇੱਕ ਮੋਰਚਾ ਲਗਾਇਆ ਗਿਆ ਸੀ ਕਿ ਫਤਿਹ ਕੀਤਾ ਗਿਆ ਸੀ। ਉੱਥੇ ਮੋਦੀ ਸਰਕਾਰ ਵੱਲੋਂ ਕਿਹਾ ਸੀ ਅਸੀਂ ਮੰਗਾਂ ਜਿਹੜੀਆਂ ਮੰਨਾਂਗੇ, ਪਰ ਉਹਨਾਂ ਵੱਲੋਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਹੁਣ ਦੁਬਾਰਾ ਤੁਸੀਂ ਇੱਕ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਇਦੋਂ ਝੂਠਾ ਪ੍ਰਧਾਨ ਮੰਤਰੀ ਕੋਈ ਹੋ ਨਹੀਂ ਸਕਦਾ ਜਿਹੜਾ ਮੋਦੀ ਆ। ਚੌਦਾਂ ਮੁਲਕਾਂ ਦੇ ਵਿੱਚ ਕਿਸਾਨਾਂ ਦੀ ਐਜੀਟੇਸ਼ਨ ਚੱਲਦੀ ਆ। ਕਿਸੇ ਮੁਲਕ ਨੇ ਜੋ ਇਹ ਕਰਨ ਡਿਆ ਹਰਿਆਣਾ ਦੇ ਵਿੱਚ ਕਿਸਾਨਾਂ ਨਾਲ ਕੀਤਾ, ਸਾਨੂੰ ਫੱਟੜ ਕੀਤਾ, ਗੋਲੀਆਂ ਮਾਰੀਆਂ ਰਬੜ ਦੀਆਂ, ਅੱਥਰੂ ਗੈਸ ਦੇ ਗੋਲੇ ਛੱਡੇ, ਉਹ ਵੀ ਡੇਟ ਲੰਘੀ ਵਾਲੇ, ਉਹ ਜ਼ਿਆਦਾ ਰਿਐਕਸ਼ਨ ਕਰਦੇ ਆ। ਇਸ ਕਰਕੇ ਜ਼ਾਲਮ ਸਰਕਾਰ ਵਾ ਅਸੀਂ ਇਹਨੂੰ ਕਹਿੰਦੇ ਆ। ਬਾਕੀ ਮੁਲਕ ਦੇ ਵਿੱਚ ਕਿਸੇ ਕਿਸਾਨ ਦੇ ਉੱਤੇ ਜ਼ੁਲਮ ਨਹੀਂ ਹੁੰਦਾ ਜੋ ਹਿੰਦੁਸਤਾਨ 'ਚ ਹੋਣ ਡਿਆ।
ਹਰਿਆਣਾ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਐਡਾ ਵੱਡਾ ਜਿਹੜਾ ਜ਼ੁਲਮ ਕੀਤੇ ਗਏ ਹਰਿਆਣਾ ਸਰਕਾਰ ਵੱਲੋਂ, ਵੱਡੇ ਵੱਡੇ ਜਿਹੜੇ ਖੱਡੇ ਆ ਸੜਕ ਦੇ ਵਿੱਚ ਪੱਟ ਦਿੱਤੇ ਗਏ, ਤੁਹਾਨੂੰ ਕੀ ਲੱਗਦਾ ਜਾਇਜ਼ ਆ ਕਿ ਨਜਾਇਜ਼ ਆ?
ਇਹ ਬਿਲਕੁਲ ਨਜਾਇਜ਼ ਆ। ਜੋ ਜਨਰਲ ਹਾਈਵੇ ਆ ਜਿਹੜੇ ਹੈਗੇ ਆ ਨਾ, ਉਹਨਾਂ ਨੂੰ ਕੋਈ ਵੀ ਬੰਦਾ ਰੋਕ ਨਹੀਂ ਸਕਦਾ। ਉਹ ਕਿਸੇ ਸਰਕਾਰ ਦੇ ਨੇ, ਆਪਣੇ ਸੂਬੇ ਦੇ ਨਹੀਂ ਹੈਗੇ, ਉਹ ਪੂਰੇ ਹਿੰਦੁਸਤਾਨ ਭਾਰਤ ਦੇ ਆ।
ਜੀ
ਉਹ ਤਾਂ ਇੱਕ ਲਾਂਘਾ ਵਾ, ਉਹ ਲਾਂਘੇ ਨੂੰ ਇਹ ਰੋਕ ਨਹੀਂ ਸਕਦੇ। ਇਹ ਤਾਂ ਅਸੀਂ ਹਾਈ ਕੋਰਟ ਨੂੰ, ਸੁਪਰੀਮ ਕੋਰਟ ਨੂੰ ਇਹ ਅਪੀਲ ਕਰਦੇ ਆ, ਨਿਆਂਪਾਲਿਕਾ ਨੂੰ, ਉਹ ਇਹਨਾਂ ਦੇ ਖੱਟੜ ਸਰਕਾਰ ਦੇ ਪਰਚਾ ਕਰੇ, ਖੱਟੜ ਦੇ ਕਰਨਾ ਚਾਹੀਦਾ ਪਰਚਾ, ਤੇ ਜਿਨ੍ਹਾਂ ਨੇ ਰੋਕੇ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਆ ਤੇ ਹਾਈਵੇ ਖੁਲ੍ਹਾਉਣੇ ਚਾਹੀਦੇ ਆ।
ਜੀ। ਹੁਣ ਹਰਿਆਣਾ ਸਰਕਾਰ ਵੱਲੋਂ ਇੱਕ, ਹਰਿਆਣਾ ਪੁਲਿਸ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ ਕਿ ਜਿਨ੍ਹਾਂ ਨੇ ਪੱਥਰਬਾਜ਼ੀ ਕੀਤੀ, ਹੁੱਲੜਬਾਜ਼ੀ ਕੀਤੀ, ਉਹਨਾਂ ਤੇ ਇਨਾਮ ਵੀ ਰੱਖਿਆ ਗਿਆ, ਦੱਸਣ ਵਾਲੇ ਨੂੰ ਇਨਾਮ ਦਿੱਤਾ ਜਾਏਗਾ। ਤੁਹਾਨੂੰ ਕੀ ਲੱਗਦਾ ਸਹੀ ਹੈ ਇਹ?
ਬਿਲਕੁਲ ਗਲਤ ਵਾ। ਨਾ ਨਾਮ ਹੋਣਾ ਇਹਨਾਂ, ਇਹ ਕੀ ਕਰਨਗੇ? ਕਿਸਾਨ ਤਾਂ ਸ਼ਹੀਦੀ ਪਾਉਣ ਲਈ ਤਿਆਰ ਵਾ। ਹਿੰਦੁਸਤਾਨ ਨੂੰ ਆਜ਼ਾਦ ਕਰਾਈ, ਨੱਬੇ ਪਰਸੈਂਟ ਲੋਕ ਸਰਦਾਰ ਸੀਗੇ ਜਿਨ੍ਹਾਂ ਨੇ ਆਜ਼ਾਦ ਕਰਾਇਆ, ਬੰਗਾਲ ਦੇ ਸੀਗੇ, ਬਿਹਾਰ ਦੇ ਸੀਗੇ।
ਜੀ
ਇਹ ਨਹੀਂ ਹੈਗਾ ਇਹਨਾਂ ਨੇ ਜਿਹੜੇ ਜਿਹੜੇ ਗੱਲ ਕਰਦੇ, ਜਿਹੜੇ ਸਾਡੇ ਤੇ ਫੱਟੜ ਕਰਦੇ ਆ ਕੰਮ, ਇਹਨਾਂ ਦੱਸੋ ਆਜ਼ਾਦੀ ਵਿੱਚ ਇਹਨਾਂ ਹਿੱਸਾ ਕਿੰਨਾ ਵਾ?
ਜੀ। ਤੀਹ ਹਜ਼ਾਰ ਗੋਲਿਆਂ ਦਾ ਵਾ ਜਿਹੜਾ ਦਿੱਲੀ ਸਰਕਾਰ ਵੱਲੋਂ ਇੱਕ ਆਰਡਰ ਦੇ ਦਿੱਤਾ ਗਿਆ, ਆਂਸੂ ਗੋਲਿਆਂ ਦਾ ਜਿਹੜਾ ਆਰਡਰ ਦੇ ਦਿੱਤਾ ਗਿਆ, ਤੁਹਾਨੂੰ ਕੀ ਲੱਗਦਾ ਇਹ ਸਹੀ ਹੈ?
ਬਿਲਕੁਲ ਇਹ ਗਲਤ ਵਾ। ਦੇਖੋ, ਇਦੋਂ ਬੜਾ ਜ਼ੁਲਮ ਕੀ ਹੋਣਾ? ਇੱਕ ਅਸੀਂ ਸ਼ਾਂਤਮਈ ਸੰਘਰਸ਼ ਕਰ ਰਹੇ ਹਾਂ, ਸ਼ਾਂਤਮਈ ਸੰਘਰਸ਼ ਦੇ ਉੱਤੇ ਇਹ ਜ਼ੁਲਮ ਕਰ ਰਹੇ ਆ।
ਜੀ ਜੀ।
ਔਰ ਚੌਦਾਂ ਮੁਲਕਾਂ 'ਚ ਸੰਘਰਸ਼ ਚੱਲਣ ਡਿਆ ਕਿਸਾਨਾਂ ਦਾ, ਕਿਸੇ ਦੇ ਜ਼ੁਲਮ ਨਹੀਂ ਹੋਣ ਡਿਆ, ਕਿਸੇ ਮੁਲਕ 'ਚ ਕੋਈ ਨਹੀਂ ਹੋਣ ਡਿਆ। ਇਸ ਕਰਕੇ ਇਹ ਤਾਂ ਬਿਲਕੁਲ ਬੇਨਿਆਈ ਆ। ਇਹ ਤਾਂ ਨਿਆਂਪਾਲਕ ਨੂੰ ਅਪੀਲ ਕਰਦੇ ਆ ਤੁਹਾਡੇ ਥਰੂ ਵੀ ਇਹਨਾਂ 'ਤੇ ਪਰਚਾ ਹੋਣਾ ਚਾਹੀਦਾ ਜਿਹੜੇ ਅੱਤਿਆਚਾਰ ਕਰਦੇ ਆ, ਤੇ ਇਹਨਾਂ ਨੂੰ ਜਾ ਕੇ ਜੇਲ੍ਹਾਂ 'ਚ ਬੰਦ ਕਰਨਾ ਚਾਹੀਦਾ, ਇਹਨਾਂ ਦੀ ਉਹੀ ਜਗ੍ਹਾ ਵਾ।
ਲਗਾਤਾਰ ਕਿਸਾਨ ਆਗੂਆਂ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ। ਪੀਏਪੀ ਜਿਹੜਾ ਵਾ ਹਾਈਵੇ ਦੇ ਵਿੱਚ ਤੁਸੀਂ ਇੱਕ ਪ੍ਰਦਰਸ਼ਨ ਕੀਤਾ, ਲਗਾਤਾਰ ਜਿਹੜਾ ਇਕੱਠ ਵੱਧ ਰਿਹਾ ਵਾ, ਕਿੰਨਾ ਕਿਹੜਾ ਇਕੱਠ ਹੋਣ ਦੀ ਸੰਭਾਵਨਾ ਵਾ ਇੱਥੇ?
ਅਸੀਂ ਸਾਰੀਆਂ ਯੂਨੀਅਨ ਨੇ ਆਪੋ ਆਪਣੇ ਹਲਕੇ ਦੇ ਵਿੱਚ ਰੋਕਣ ਲਈ ਕੀਤਾ, ਫਿਲੌਰ ਕੀਤਾ, ਨੂਰਮਹਿਲ ਕੀਤਾ, ਨਕੋਦਰ ਕੀਤਾ। ਇਸ ਕਰਕੇ ਅਸੀਂ ਇੱਥੇ ਹਲਕੇ ਦੇ ਵਿੱਚ ਆਪਣੇ ਥੋੜ੍ਹੇ ਥੋੜ੍ਹੇ ਬੰਦੇ ਦੇ ਏਰੀਏ ਦੇ ਆਏ ਹਾਂ, ਬਾਕੀ ਹੋਰ ਵੀ ਆ ਗਏ ਆ, ਬਾਕੀ ਸ਼ਹਿਰ 'ਚ ਬੰਦ ਕਰਾਉਣ ਲੱਗੇ ਗਏ ਵਾ, ਛਾਉਣੀ ਗਏ ਵਾ। ਅਤੇ ਇਕੱਠ ਦਾ ਵਧਣਾ, ਇਕੱਠ ਦੇ ਜਿੰਨਾ ਮਰਜ਼ੀ ਕਰ ਲਈਏ ਅਸੀਂ। ਅਸੀਂ ਤਾਂ ਸਿਰਫ ਸਾਰਿਆਂ ਜਗ੍ਹਾ ਦੇ ਵਿੱਚ ਵੀ ਜਿੱਥੇ ਜਿੱਥੇ ਲੋਕੀ ਹੈਗੇ ਉੱਥੇ ਉੱਥੇ ਤੁਸੀਂ ਰੋਕ ਕੇ ਆਪਣਾ ਪ੍ਰਦਰਸ਼ਨ ਦਿਖਾਲਣ ਦਾ ਕਰਨ ਦਾ ਇੱਕ ਮਕਸਦ ਦਿਖਾ ਲਿਆ ਇਹਨਾਂ ਨੂੰ। ਬਾਕੀ ਇਹ ਇਕੱਠ ਦਿਖਾਲਣ ਦੀ ਨਹੀਂ ਲੋੜ ਕੀਤੀ, ਇਕੱਠ ਦਾ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਦੱਸਿਆ ਵੀ ਅਸੀਂ ਜਾਗਦੇ ਹਾਂ, ਅਸੀਂ ਹਾਲੇ ਸੁੱਤੇ ਨਹੀਂ ਹੈਗੇ। ਮੋਦੀ ਤੂੰ ਝੂਠਾ ਵਾ। ਉਹ ਅੱਜ ਵੀ ਬਾਹਰ ਗਿਆ, ਦੇਸ਼ ਦੇ ਵਿੱਚ ਸੰਘਰਸ਼ ਹੋਣ ਡਿਆ ਤੇ ਉਹ ਬਾਹਰਲੇ ਮੁਲਕ 'ਚ ਬੈਠਾ, ਅਤੇ ਉਹਦੇ ਮੰਤਰੀ ਆਉਂਦੇ ਉਹਨਾਂ ਕੋਲ ਤਾਕਤ ਹੀ ਕੋਈ ਨਹੀਂ। ਜੋ ਆਪਣੇ ਲਖੀਮਪੁਰ ਖੀਰੀ ਦੇ ਕਿਸਾਨਾਂ ਦੇ ਇਹਨੇ ਗੱਡੀਆਂ ਚੜਾਈਆਂ, ਉਹ ਮੰਤਰੀ ਨੂੰ ਹਾਲੇ ਤਾਂ ਇਹਨੇ ਬਰਖਾਸਤ ਉਹਦਾ ਅਸਤੀਫਾ ਨਹੀਂ ਲਿਆ ਨਾ ਉਹ ਉਹ 'ਤੇ ਕੋਈ ਪਰਚਾ ਦਿੱਤਾ, ਉਹਦਾ ਉਹਦੇ ਉੱਤੇ ਪਰਚਾ ਜਿਹੜੇ ਮੁੰਡੇ ਨੇ ਕੀਤਾ, ਅਤੇ ਉਹ ਬੰਦੇ ਨੂੰ ਨਿਆਂ ਦਾ ਦਸ ਦਸ ਲੱਖ ਰੁਪਈਆ ਉਹਨਾਂ ਬੱਚਿਆਂ ਨੂੰ ਦੇਣਾ ਸੀ, ਉਹ ਨਹੀਂ ਦਿੱਤਾ, ਨੌਕਰੀ ਨਹੀਂ ਦਿੱਤੀ ਕੋਈ ਵੀ।
ਹੂੰ
ਇਹ ਬੇਨਿਆਈ ਤਾਂ ਹੋਰ ਕੀ ਆ।
ਅਗਰ ਕੇਂਦਰ ਸਰਕਾਰ ਤੁਹਾਡੀਆਂ ਮੰਗਾਂ ਹਜੇ ਵੀ ਨਹੀਂ ਮੰਨਦੀ, ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਅਸੀਂ ਦਿੱਲੀ ਨੂੰ ਚਾਲੇ ਪਾਵਾਂਗੇ।
ਜੀ।
ਅਸੀਂ ਜਿਹੜੇ ਸਾਡੇ ਸੰਘਰਸ਼ ਵੀਰ ਕਿਸਾਨ ਉੱਥੇ ਗਏ ਹੋ ਆ, ਉਹ ਪੰਮਾ ਪਹਿਲ ਕਰ ਗਏ, ਚੱਲ ਗਏ, ਕਾਹਲੀ ਕਰ ਗਏ ਆ, ਅਤੇ ਮੋਰਚਾ ਤਾਂ ਬੰਦ ਦਾ ਰੱਖਿਆ ਸਾਰੇ ਤੋਂ ਪਹਿਲਾਂ, ਉਹ ਕਰ ਗਏ ਆ, ਕੋਈ ਗੱਲ ਨਹੀਂ, ਉਹ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਸਾਡੀਆਂ ਜੋ ਇਹਨਾਂ ਇਹਦੇ ਵਿੱਚ ਸਾਡਾ ਮੰਗਾਂ, ਉਹਨਾਂ ਦੀ ਵੀ ਮੰਗਾਂ ਉਹੀ ਆ, ਸਾਡੀਆਂ ਮੰਗਾਂ ਉਹ ਆ, ਮੰਗਾਂ ਸਾਡੀਆਂ ਇੱਕੋ ਆ, ਦੋ ਮੰਗਾਂ ਨਹੀਂ ਹੈਗੀਆਂ। ਇਸ ਕਰਕੇ ਤਾਂ ਅਸੀਂ ਤਾਂ ਤੁਹਾਡੇ ਜਿਹੜੇ ਨੈੱਟ ਵਾਲੇ ਤੁਸੀਂ ਆ, ਮੀਡੀਆ ਵਾਲੇ ਆ, ਅਸੀਂ ਬਹੁਤ ਤੁਹਾਡੇ ਧੰਨਵਾਦੀ ਹਾਂ ਜਿਹੜਾ ਤੁਸੀਂ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਹੋ। ਜਿਹੜਾ ਲਖੀਮਪੁਰ ਖੀਰੀ 'ਚ ਪ੍ਰੈਸ ਵਾਲਾ ਮੁੰਡਾ ਸ਼ਹੀਦ ਹੋਇਆ, ਅਸੀਂ ਉਹਨੂੰ ਵੀ ਆਪਣਾ ਸ਼ਹੀਦ ਮੰਨਦੇ ਹਾਂ।
ਜੀ।
ਇਹਦੇ ਕਰਕੇ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਰਿਣੀ ਆ, ਬਹੁਤ ਸਤਿਕਾਰ ਕਰਦੇ ਹਾਂ ਔਰ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਹੋ।
ਬਹੁਤ ਬਹੁਤ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਰੋਡਾਂ ਦੇ ਉੱਤੇ ਬੈਠੇ ਨੇ, ਪ੍ਰਦਰਸ਼ਨ ਕਰ ਰਹੇ ਨੇ ਤੇ ਹਰ ਇੱਕ ਜਿਹੜੀ ਖਬਰ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ। ਅਗਰ ਤੁਸੀਂ ਵੀ ਸਾਡੇ ਚੈਨਲ ਤੇ ਖਬਰਾਂ ਦੇਖਣਾ ਚਾਹੁੰਦੇ ਹੋ, ਸਾਡੇ ਚੈਨਲ ਨੂੰ Subscribe ਕਰੋ। ਧੰਨ-